ਮੂਵੀ ਆ ਰਹੀ ਹੈ ਜੇ ਜੱਟ ਵਿਗੜ ਗਿਆ, ਜੇ ਵਿਗੜ ਗਿਆ ਤਾਂ ਕੀ ਹੋਏਗਾ?
ਨਹੀਂ, ਵਿਗੜ ਗਿਆ ਤਾਂ ਤੁਹਾਨੂੰ ਪਤਾ ਹੀ ਹੈ, ਪਰ ਵਿਗੜਨ ਦੀ ਸਿਚੁਏਸ਼ਨ ਕਿੱਦਾਂ ਦੀ ਹੈ ਡਿਪੈਂਡ ਕਰਦਾ। ਇਸ ਦੁਨੀਆ ਦੇ ਵਿੱਚ ਉਸ ਤੋਂ ਤਾਕਤਵਰ ਬੰਦਾ ਕੋਈ ਨਹੀਂ ਆ। ਫਿਰ ਉਹ ਜਦੋਂ ਮੈਨੂੰ ਮਿਲਦਾ ਤਾਂ ਫਿਰ ਮੈਂ ਉਹਨੂੰ ਅਹਿਸਾਸ ਕਰਾਉਂਦਾ ਆ ਫਿਲਮ ਦੇ ਵਿੱਚ ਕਿ ਤੂੰ ਜਿੰਨਾ ਮਰਜ਼ੀ, ਤੇਰੇ 'ਚ ਜਿੰਨੀ ਮਰਜ਼ੀ ਤਾਕਤ ਹੋਵੇ, ਪਰ ਕਿਸੇ ਭੈਣ ਦੇ ਭਰਾ ਤੋਂ ਜ਼ਿਆਦਾ ਨਹੀਂ ਹੋ ਸਕਦੀ। ਮੈਨੂੰ ਲੱਗਦਾ ਕਿ ਆਪਾਂ ਸੋਚਣ ਵਾਲੇ ਘੱਟ ਆ, ਕਰਨ ਵਾਲੇ ਜ਼ਿਆਦਾ। ਮੈਂ ਸੋਚਦਾ ਸੋਚਦਾ ਬਹੁਤ ਘੱਟ ਆ। ਮੈਂ ਕੁਝ ਐ ਇੱਦਾਂ ਸੋਚ ਕੇ ਨਹੀਂ ਬੋਲਦਾ।
ਕਿ ਅਸੀਂ ਪਾਕਿਸਤਾਨ ਵਾਲੇ ਹਾਂ, ਅਸੀਂ ਕੀ ਕਰੀਏ? ਅਸੀਂ ਤਾਂ ਆਨਲਾਈਨ ਸਟ੍ਰੀਮਿੰਗ ਦੀ ਵੇਟ ਕਰ ਸਕਦੇ ਹਾਂ। ਕਹਿੰਦੇ ਕਿ ਪਾਕਿਸਤਾਨ ਵਾਲਿਆਂ ਦੀ ਹੈਲਪ ਕਰੋ ਉਸਤਾਦ ਜੀ, ਅਸੀਂ ਮੂਵੀ ਦੇਖਣੀ ਹੈ। ਕੁੜੀ ਨੇ ਲਿਖਿਆ ਕਿ ਤੁਹਾਡੀ ਸਾਰੀ ਮੂਵੀਜ਼, ਪੋਸਟ, ਸਾਰੀਆਂ ਵੀਡੀਓਜ਼ ਦੇਖੀਆਂ, ਮੈਂ ਸਾਰਾ ਦਿਨ ਤੁਹਾਡੇ ਬਾਰੇ ਗੱਲਾਂ ਕਰਦੀ ਹਾਂ, ਤੁਹਾਡੇ ਬਾਰੇ ਸੋਚਦੀ ਹਾਂ, ਤੁਸੀਂ ਮੇਰੇ ਫੇਵਰੇਟ ਪਰਸਨ ਹੋ ਇਨ ਦਾ ਵਰਲਡ, ਤੇ ਅੱਗੇ ਲਿਖਿਆ "I love you so much."
ਕਰਦਾ, ਪਰ ਇਦਾਂ ਦਾ ਕਮੈਂਟ ਮੈਂ ਕਦੀ ਪੜ੍ਹਿਆ ਨਹੀਂ ਆਪਦੀ ਪੋਸਟ ਤੇ। ਜਦੋਂ ਤੁਹਾਡੇ ਲਈ ਕੋਈ ਦੁਨੀਆ 'ਚ ਇੱਕ ਬੰਦਾ ਵੀ ਹੋਵੇ ਨਾ ਅਰਦਾਸ ਕਰਨ ਲਈ, ਤਾਂ ਤੁਸੀਂ ਸਾਰੀ ਦੁਨੀਆ 'ਤੇ ਅੱਗੇ ਖੜ੍ਹ ਸਕਦੇ ਆ। ਸੋ ਮੈਂ ਬੜਾ ਬਲੈਸਡ ਹਾਂ ਕਿ ਮੇਰੇ ਕੋਲੇ ਬਹੁਤ ਸਾਰੇ ਮੇਰੇ ਭਰਾ ਜਾਂ ਜਿੰਨੇ ਵੀ ਮੈਨੂੰ ਪਸੰਦ ਕਰਨ ਵਾਲੇ ਨੇ, ਉਹ ਸਾਰੇ ਹੈਗੇ ਨੇ ਜਿਹੜੇ।
ਜੇ ਅੱਗੋਂ ਤੁਸੀਂ ਕਹਿੰਦੇ ਨਾ ਭੈਣਾਂ, ਫਿਰ ਇਹਦਾ ਦਿਲ ਟੁੱਟ ਜਾਣਾ ਸੀ ਜਿਹਨੇ ਕਮੈਂਟ। ਤੁਹਾਡੀ ਬਹੁਤ ਵੱਡੀ ਫੈਨ ਆ, ਤੁਸੀਂ ਮੈਨੂੰ ਮੇਰੇ ਪੇਰੈਂਟਸ ਤੋਂ ਬਾਅਦ ਸਭ ਤੋਂ ਖਾਸ ਹੋ, ਇਹਨੇ ਵੀ ਆਈ ਲਵ you ਲਿਖਿਆ। ਅਗਲਾ ਕਮੈਂਟ ਹੈ ਕਿ ਮੈਨੂੰ ਇਹ ਮਾਡਲ ਬਿਲਕੁਲ ਅੱਛੀ ਨਹੀਂ ਲੱਗ ਰਹੀ ਕਿਉਂਕਿ ਇਹ ਕਿੱਦਾਂ ਦੇਖ ਰਹੀ ਹੈ ਤੁਹਾਡੇ ਵੱਲ, ਐਦਾਂ ਸਿਰਫ ਮੈਂ ਹੀ ਦੇਖ ਸਕਦੀ ਹਾਂ। ਇਹ ਕਮੈਂਟ ਹੈ ਜੀ। ਬਾਈ, ਤੂੰ ਇੰਡਸਟਰੀ ਦਾ ਪਹਿਲਾ ਬੰਦਾ ਹੈ ਜਿਹਦੀ ਮੂਵੀ ਦਾ ਹਮੇਸ਼ਾ ਇੰਤਜ਼ਾਰ ਰਹਿੰਦਾ। ਫਿਲਮ ਆ ਰਹੀ ਹੈ, ਉਸ ਦਾ ਡਾਇਲੋਗ ਹੈ ਕਿ ਤੇਰੇ 'ਚ ਜਿੰਨੀ ਮਰਜ਼ੀ ਤਾਕਤ ਹੋਵੇ ਪਰ ਕਿਸੇ ਭੈਣ ਦੇ ਭਰਾ ਤੋਂ ਜ਼ਿਆਦਾ ਨਹੀਂ ਹੋ ਸਕਦੀ। ਇਹ ਡਾਇਲੋਗ ਸ਼ਾਇਦ ਬਹੁਤ ਛੋਟਾ ਹੈ, ਪਰ ਇਸ ਦੀ ਅਹਿਮੀਅਤ, ਭੈਣ ਭਰਾ ਦੇ ਰਿਸ਼ਤੇ ਦੀ ਅਹਿਮੀਅਤ ਔਰ ਇਸ ਡਾਇਲੋਗ ਦੀ ਜਿਹੜੀ ਵੇਟੇਜ ਹੈ, ਇਹ ਬਹੁਤ ਜ਼ਿਆਦਾ ਹੈ। ਔਰ ਭਰਾ ਜੇ ਜੱਟ ਹੋਵੇ ਤੇ ਜੇ ਜੱਟ ਵਿਗੜ ਜੇ ਤਾਂ ਕੀ ਹੋ ਸਕਦਾ ਹੈ, jayy randhawa ਦੱਸਣਗੇ, ਸਾਡੇ ਨਾਲ ਮੌਜੂਦ ਨੇ। ਮੂਵੀ ਆ ਰਹੀ ਹੈ ਜੇ ਜੱਟ ਵਿਗੜ ਗਿਆ, ਜੇ ਵਿਗੜ ਗਿਆ ਤਾਂ ਕੀ ਹੋਏਗਾ?
ਨਹੀਂ, ਵਿਗੜ ਗਿਆ ਤਾਂ ਤੁਹਾਨੂੰ ਪਤਾ ਹੀ ਹੈ, ਪਰ ਵਿਗੜਨ ਦੀ ਸਿਚੁਏਸ਼ਨ ਕਿੱਦਾਂ ਦੀ ਹੈ ਡਿਪੈਂਡ ਕਰਦਾ। ਸੋ ਇਹ ਤੁਹਾਨੂੰ ਫਿਲਮ ਦੇਖ ਕੇ ਪਤਾ ਚੱਲੂਗਾ ਕਿ ਜੇ ਜਦੋਂ ਜੱਟ ਵਿਗੜਦਾ ਤਾਂ ਉਦੋਂ ਫਿਰ ਕੀ ਹੁੰਦਾ। ਸੋ ਬੇਸਿਕਲੀ ਉਹ ਆਪਦੇ ਫੈਮਿਲੀ ਨੂੰ ਬਹੁਤ ਪਿਆਰ ਕਰਦਾ, ਤਾਂ ਉਹ ਹਰ ਬੰਦੇ ਆਪਦੀ ਜ਼ਿੰਦਗੀ 'ਚ ਆਪਦੀ ਫੈਮਿਲੀ ਨੂੰ ਬਹੁਤ ਪਿਆਰ ਕਰਦਾ। ਸੋ ਉੱਦਾਂ ਹੀ ਜਿਹੜਾ ਕਰੈਕਟਰ ਆ ਦਲੇਰ, ਉੱਦਾਂ ਹੀ ਬਹੁਤ ਪਿਆਰ ਕਰਦਾ। ਬਟ ਕੁਛ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਆਲਰੇਡੀ ਸਾਡਾ ਪੰਜਾਬ ਫੇਸ ਕਰਦਾ ਹੀ ਹੈ। ਸੋ ਉਹ ਇੱਕ ਇੱਦਾਂ ਦੀਆਂ ਚੀਜ਼ਾਂ 'ਤੇ ਉਹਨਾਂ ਦਾ ਪਰਿਵਾਰ ਨਿਕਲਦਾ, ਜਦੋਂ ਫਿਰ ਉਹ ਨਿਕਲਦਾ ਤਾਂ ਫਿਰ ਉਹ ਕਹਿੰਦਾ ਕਿ ਜੇ ਜੱਟ ਵਿਗੜ ਗਿਆ।
ਭਰਾ ਤੋਂ ਜ਼ਿਆਦਾ ਪਾਵਰ ਕਿਸੇ ਇਨਸਾਨ ਕੋਲ ਨਹੀਂ ਹੈਗੀ, ਕਿਸੇ ਤਾਕਤਵਰ, ਚਾਹੇ ਉਹ ਮਲਟੀ ਮਿਲੀਅਨਰ ਹੈ, ਚਾਹੇ ਉਹਦੇ ਪਿੱਛੇ ਕਿੰਨੇ ਵੀ ਬੰਦੇ ਨੇ, ਜਿੰਨੀ ਮਰਜ਼ੀ ਸਟਰੋਂਗ ਉਹਦੀ ਬੈਕ।
ਜੀ, ਇਹ ਤਾਂ 100% ਹੈ। ਸਾਡੀ ਫਿਲਮ ਦੇ ਵਿੱਚ ਡਾਇਲੋਗ ਵੀ ਆ। ਡਾਇਲੋਗ ਕੀ ਆ, ਉਹ ਫੀਲਿੰਗ ਹੀ ਹੈ ਐਕਚੁਅਲੀ, ਹੈ ਨਾ?
ਇੱਕ ਇਮੋਸ਼ਨ ਹੈ।
ਹਾਂ, ਉਹਦੇ ਵਿੱਚ ਇੱਦਾਂ ਹੁੰਦਾ ਕਿ ਇੱਕ ਬੰਦੇ ਨੂੰ ਇੱਦਾਂ ਲੱਗਦਾ, ਮਹਿਸੂਸ ਹੋ ਜਾਂਦਾ ਕਿ ਇਸ ਦੁਨੀਆ ਦੇ ਵਿੱਚ ਉਸ ਤੋਂ ਤਾਕਤਵਰ ਬੰਦਾ ਕੋਈ ਨਹੀਂ ਆ। ਫਿਰ ਉਹ ਜਦੋਂ ਮੈਨੂੰ ਮਿਲਦਾ ਤਾਂ ਫਿਰ ਮੈਂ ਉਹਨੂੰ ਅਹਿਸਾਸ ਕਰਾਉਂਦਾ ਆ ਫਿਲਮ ਦੇ ਵਿੱਚ ਕਿ ਤੂੰ ਜਿੰਨਾ ਮਰਜ਼ੀ, ਤੇਰੇ 'ਚ ਜਿੰਨੀ ਮਰਜ਼ੀ ਤਾਕਤ ਹੋਵੇ, ਪਰ ਕਿਸੇ ਭੈਣ ਦੇ ਭਰਾ ਤੋਂ ਜ਼ਿਆਦਾ ਨਹੀਂ ਹੋ ਸਕਦੀ, ਜਿਹੜੀ ਐਕਚੁਅਲ ਦੇ ਵਿੱਚ ਗੱਲ ਹੈਗੀ ਆ।
ਅੱਛਾ, ਜੇ ਵੈਸੇ ਤੁਹਾਡੇ ਨਾਲ ਬਹੁਤ ਸਾਰੀਆਂ ਗੱਲਾਂ, ਬਹੁਤ ਸਾਰੇ ਕਿੱਸੇ ਜੁੜੇ ਹੋਏ ਨੇ, ਤਾਂ ਇੱਕੋ ਦਮ ਜ਼ਿਹਨ ਦੇ ਵਿੱਚ ਇੱਕ ਖਿਆਲ ਜਿਹਾ ਆਇਆ ਕਿ ਹਰ ਛੱਤ ਨੂੰ ਨਾ ਮੀਂਹ ਦੀ ਉਡੀਕ ਨਹੀਂ ਹੁੰਦੀ, ਕਈਆਂ ਨੂੰ ਡਰ ਵੀ ਹੁੰਦਾ। ਤੇ ਜੋ ਤੁਹਾਡੇ ਪਾਸਟ ਐਕਸਪੀਰੀਐਂਸਸ ਰਹੇ ਨੇ ਮੂਵੀਜ਼ ਨੂੰ ਲੈ ਕੇ, ਬੈਂਡਸ ਨੂੰ ਲੈ ਕੇ, ਔਰ ਜਦੋਂ ਉਸ ਤੋਂ ਬਾਅਦ ਅਗਲੇ ਪ੍ਰੋਜੈਕਟਸ ਆਉਂਦੇ ਨੇ, ਤਾਂ ਡਰ ਕਿਸ ਚੀਜ਼ ਦਾ ਰਹਿੰਦਾ ਜੇ ਨੂੰ?
ਮੈਨੂੰ ਤਾਂ ਕਿ ਇੱਦਾਂ ਮੈਨੂੰ ਕਿਸੇ ਚੀਜ਼ ਦਾ ਡਰ ਨਹੀਂ ਹੈ, ਬਟ ਮੈਨੂੰ ਇਸ ਚੀਜ਼ ਦਾ ਡਰ ਹੁੰਦਾ ਕਿ ਜਿਹੜੀ ਚੀਜ਼ ਅਸੀਂ ਮਿਹਨਤ ਕਰਕੇ ਸਾਰੇ ਦਰਸ਼ਕਾਂ ਲਈ ਬਣਾਈ ਆ, ਉਹ ਉਹਨਾਂ ਨੂੰ ਓਨਾ ਹੀ ਪਿਆਰ ਮਿਲੇ ਉਹਨਾਂ ਤੋਂ। ਮਤਲਬ ਕੋਈ ਚੀਜ਼ ਇੱਦਾਂ ਦੀ ਜਿਹੜੀ ਅਸੀਂ ਬੜੀ ਮਿਹਨਤ ਨਾਲ ਬਣਾਈ, ਸਾਡੇ ਕੋਲ ਕੋਈ ਗਲਤੀ ਨਾ ਹੋ ਜੇ ਕਿ ਜਿਹੜੀ ਉਹਨਾਂ ਨੂੰ ਪਸੰਦ ਨਾ ਆਵੇ।